ਮਸ਼ਹੂਰ ਬਾਲੀਵੁੱਡ ਗਾਇਕ ਬਾਦਸ਼ਾਹ ਤੇ ਮਾਮਲਾ ਦਰਜ ਹੋ ਗਿਆ ਹੈ ਤਾਂ ਦੱਸਦੇ ਹਾਂ ਕਿ ਪਿਛਲੇ ਦਿਨੀ ਇਸਾਈ ਪਾਈਚਾਰਦ ਵੱਲੋਂ ਸ਼ਿਕਾਇਤ ਦਿੱਤੀ ਗਈ ਸੀ ਬਾਲੀਵੁੱਡ ਸਿੰਗਰ ਤੇ ਰੈਪਰ ਬਾਦਸ਼ਾਹ ਦਾ ਇੱਕ ਗੀਤ ਵੈਲਵੈਟ ਫਲੋਰ ਰਿਲੀਜ਼ ਹੋਇਆ ਜਿਸ ਦੇ ਵਿੱਚ ਬਾਦਸ਼ਾਹ ਦੇ ਵੱਲੋਂ ਗਾਣੇ ਦੇ ਵਿੱਚ ਕਿਹਾ ਗਿਆ ਸੀ ਕਿ ਕਾਰ ਲੱਗੇ ਚਰਚ ਤੇ ਬਾਈਬਲ ਐ ਪਾਸਪੋਰਟ ਜਿਸ ਦੇ ਵਿੱਚ ਬਾਜਾ ਪਵਿੱਤਰ ਬਾਈਬਲ ਨੂੰ ਪਾਸਪੋਰਟ ਦੇ ਨਾਲ ਕੰਪੇਅਰ ਕਰ ਰਿਆ ਸੀ ਇਸ ਗਾਣੇ ਦੇ ਨਾਲ ਇਸਾਈ ਭਾਈਚਾਰੇ ਦੇ ਮਨ ਨੂੰ ਕਾਫੀ ਜ਼ਿਆਦਾ ਠੇਸ ਪਹੁੰਚੀ ਹੈ ਤੇ ਇਸ ਦੀ ਸ਼ਿਕਾਇਤ ਗਲੋਬਲ 크੍ਰਿਸਚਨ ਐਕਸ਼ਨ ਕਮੇਟੀ ਦੇ ਪ੍ਰਧਾਨ ਜਤਿੰਦਰ ਗੌਰਵ ਤੇ ਉਹਨਾਂ ਦੀ ਟੀਮ ਨੇ ਐਸਐਸਪੀ ਬਟਾਲਾ ਨੂੰ ਦਿੱਤੀ ਤਾਂ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਬਾਲੀਵੁੱਡ ਗਾਇਕ ਬਾਜਾ ਤੇ ਮਾਮਲਾ ਦਰਜ ਕੇ ਲਿਆ ਗਿਆ ਤੇ ਦੱਸ ਦਈਏ ਕਿ ਜਲਦ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ ਸਰ ਮੇਰੇ ਵੱਲੋਂ ਜੈ ਐਮ ਸੀ ਦੀ ਮੇਰਾ ਨਾਮ ਜਤਿੰਦਰ ਮਸੀ ਗੌਰਵ ਹੈ ਮੈਂ ਗਲੋਬਲ ਕਿਸ਼ਨ ਐਕਸ਼ਨ ਕਮੇਟੀ ਦਾ ਰੈਸਟਰ ਪ੍ਰੈਜ਼ੈਂਟ ਆਂ। ਪਰ ਅੱਜ ਪਿਛਲੇ ਦਿਨਾਂ ਦੇ ਵਿੱਚ ਅਸੀਂ ਇੱਕ ਦੇਖਿਆ ਵੀ ਇੱਕ ਗਾਣਾ ਰਿਲੀਜ਼ ਹੋਇਆ ਵੈਲ ਵੈਟਰ ਨਾਮ ਦਾ। ਉਹ ਰੈਪਰ ਜਿਹੜਾ ਮਸ਼ਹੂਰ ਰੈਪਰ ਬਾਲੀਵੁੱਡ ਦੇ ਵਿੱਚ ਬਾਦਸ਼ਾਹ ਉਹਨੇ ਰਿਲੀਜ਼ ਕੀਤਾ। ਉਹ ਉਹਦੇ ਵਿੱਚ ਕਿਹਾ ਵੀ ਘਰ ਲੱਗੇ ਮੈਨੂੰ ਚਰਚ ਤੇ ਬਾਈਬਲ ਲੱਗੇ ਪਾਸਪੋਰਟ ਔਰ ਹੋਰ ਬੜੇ ਗੰਦੇ ਲਫ਼ਜ਼ ਜਿਹੜੇ ਮੈਂ ਦੱਸਣ ਯੋਗ ਨਹੀਂ ਆ ਉਹ ਗਾਣੇ ਦੇ ਵਿੱਚ ਉਸ ਬੰਦੇ ਨੇ ਬੋਲੇ। ਜਿਹਨੂੰ ਲੈ ਕੇ ਪੂਰੇ ਦੇਸ਼ਾਂ ਵੀ ਦੇਸ਼ਾਂ ਦੇ ਵਿੱਚ ਵਸਦੇ ਮੁਸੀਬ ਭਾਈਚਾਰੇ ਚ ਰੋਸ਼ ਹੈ ਅੱਜ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਆ ਬਟਾਲਾ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਸਾਡੇ ਜਥੇ ਬੰਦੀ ਦੇ ਕੁਝ ਬੰਦਿਆਂ ਨੇ ਐਪਲੀਕੇਸ਼ਨ ਦਿੱਤੀ ਸੀ ਔਰ 30 ਨੰਬਰ ਐਫਆਈਆਰ ਜਿਹਨਾਂ ਸਾਨੂੰ ਕਰਕੇ ਦਿੱਤੀ ਆ ਕਿਲਾ ਲਾਲ ਸਿੰਘ ਠਾੜੇ ਦੇ ਵਿੱਚ ਔਰ ਪਹਿਲਾਂ ਜਿੱਦਾ 295 ਦਾ ਪਰਚਾ ਦਰਜ ਹੁੰਦਾ ਸੀ ਹੁਣ ਬਿਨਸ ਦੀਆਂ ਧਾਰਾਂ ਦੇ ਵਿੱਚ 298 ਦਾ ਪਰਚਾ ਦਰਜ ਹੋਇਆ ਵਾ ਔਰ ਅੱਜ ਅਸੀਂ ਆਪਣੇ ਸਾਰੇ ਪ੍ਰਤੀ ਜਥੇ ਬੰਦੀਆਂ ਨਾਲ ਬੈਠ ਕੇ ਗੱਲ ਕੀਤੀ ਆ ਵੀ ਹੁਣ ਮਾਫੀ ਤੇ ਗੱਲ ਨਹੀਂ ਮੁੱਕਦੀ ਜੀ ਅਸੀਂ ਇਹਨਾਂ ਨੂੰ ਚਾਹੁੰਦੇ ਆ ਵੀ ਇਹਨਾਂ ਨੂੰ ਵੱਧ ਤੋਂ ਵੱਧ ਕڑی ਸਜ਼ਾ ਦਿੱਤੀ ਜਾਵੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਸੁਟਿਆ ਜਾਵੇ ਜੋ ਇਹ ਹੋਰ ਵੀ ਕਿਸੇ ਧਰਮ ਦੇ ਬਾਰੇ ਬੋਲਣ ਤੋਂ ਪਹਿਲਾਂ 10 ਵਾਰੀ ਸੋਚਣ ਲਗਦਾ ਇਹ ਮਾਮਲੇ ਲਗਾਤਾਰ سامنے ਆ ਰਹੇ ਪਿਛਲੇ ਦਿਨਾਂ ਦੇ ਵਿੱਚ ਸਨੀ ਦਿਉਲ ਤੇ ਵੀ ਇੱਕ ਮਾਮਲਾ ਹਾਂਜੀ ਪਿਛਲੇ ਦਿਨਾਂ ਦੇ ਵਿੱਚ ਵੀ ਇੱਕ ਜਾਟ ਮੂਵੀ ਰਿਲੀਜ਼ ਹੋਈ ਸੀ ਜਿਹਦੇ ਵਿੱਚ ਰਣਦੀਪ ਖੁੱਡਾ ਨਾਮ ਦਾ ਐਕਟਰ ਜਿਹੜਾ ਪਵਿੱਤਰ ਸਟੇਜ ਦੇ ਉੱਪਰ ਪ੍ਰ부 ਯੇਸ਼ੂ ਮਸੀਹ ਦੇ ਅੱਗੇ ਖੜੇ ਹੋ ਕੇ ਇਹ ਗੱਲ ਕਹਿ ਰਿਹਾ ਸਾਡੇ ਆਮਨ ਸ਼ਬਦ ਦਾ ਮਜ਼ਾਕ ਉਡਾ ਰਿਆ ਔਰ ਇਹ ਗੱਲ ਕਹਿ ਰਿਹਾ ਵੀ ਤੁਹਾਡਾ ਪ੍ਰ부 ਜਿਹੜਾ ਬਿਜ਼ੀ ਹੈ ਉਹਨੇ ਮੈਨੂੰ ਭੇਜਿਆ ਤੁਹਾਨੂੰ ਗਿਫਟ ਦੇਣ ਲਈ ਤੇ ਗੋਲੀਆਂ ਦੇ ਨਾਲ ਉਹਨੇ ਸਾਰਿਆਂ ਨੂੰ ਪੁਨਤਾ ਉਹ ਵੀ ਅਸੀਂ ਪ੍ਰਦਰਸ਼ਨ ਕੀਤਾ ਫਿਰ ਜਲੰਧਰ ਦੇ ਵਿੱਚ ਪ੍ਰਸ਼ਾਸਨ ਨੇ ਸਾਡੀ ਐਪਲੀਕੇਸ਼ਨ ਲਈ ਔਰ ਐਫ ਆਈ ਆਰ ਵੀ ਦਰਜ ਕੀਤੀ ਔਰ ਬਾਅਦ ਦੇ ਵਿੱਚ ਉਹਨਾਂ ਦੀ ਮਾਫੀ ਦੀ ਵੀਡੀਓ ਵੀ ਆ ਗਈ ਸੋ ਅਸੀਂ ਸਮਝਦੇ ਹਾਂ ਵੀ ਇਹ ਗੱਲਾਂ ਬਹੁਤ ਲਿੰਦਨਯੋਗ ਨੇ ਕਿਸੇ ਵੀ ਧਰਮ ਨੂੰ ਟਾਰਗੇਟ ਨਹੀਂ ਕੀਤਾ ਜਾਣਾ ਚਾਹੀਦਾ ਕਿਉਂਕਿ ਲੋਕ ਸ਼ਰਾਰਤੀ ਆਂਸਰ ਨੇ ਇਹ ਜਿਹੜੀ ਆਪਣੀ ਝੂਠੀ ਸ਼ੋਹਰਤ ਲੈਣ ਦੇ ਲਈ ਆਪਣੀ ਟੀਆਰਪੀ ਵਧਾਉਣ ਦੇ ਲਈ ਮਸੀਹ ਭਾਈਚਾਰੇ ਨੂੰ ਟਾਰਗੇਟ ਕਰਦੇ ਨੇ ਕਿਉਂਕਿ ਪੂਰੇ ਪੂਰੇ ਵਰਲਡ ਦੇ ਵਿੱਚ ਜਿਹੜਾ ਮਸੀਹ ਭਾਈਚਾਰਾ ਦੇਸ਼ਾਂ ਵਿਦੇਸ਼ਾਂ ਵਿੱਚ ਬਹੁਤ ਵੱਡੀ ਗਿਣਤੀ ਤੇ ਵਸਦਾ ਵਾ ਉਹਨੂੰ ਸਾਰਿਆਂ ਦੇ ਮਨਾਂ ਨੂੰ ਡੂੰਘੀ ਠੇਸ ਪਹੁੰਚਦੀ ਆ ਜਿਹੜੇ ਗੱਲ ਕਰਦੇ ਨੇ ਮੈਂ ਸਮਝਦਾ ਵੀ ਜਿਹੜਾ ਸੈਂਸਰ ਬੋਰਡ ਆ ਸੈਂਸਰ ਬੋਰਡ ਦੇ ਵਿੱਚ ਵੀ ਵੱਖ-ਵੱਖ ਧਰਮਾਂ ਦੇ ਲੋਕ ਹੋਣੇ ਚਾਹੀਦੇ ਨੇ Hindu ਲੀਡਰ ਹੋਣੇ ਚਾਹੀਦੇ ਨੇ ਸਿੱਖ ਲੀਡਰ ਹੋਣੇ ਚਾਹੀਦੇ ਨੇ ਕ੍ਰਿਸਚੀਅਨ ਲੀਡਰ ਹੋਣੇ ਚਾਹੀਦੇ ਨੇ ਮੁਸਲਮਾਨ ਲੀਡਰ ਹੋਣੇ ਚਾਹੀਦੇ ਨੇ ਉਹਨਾਂ ਚਾਹੀਦੇ ਕਿਉਂਕਿ ਬੇਅਦਬੀ ਤੇ ਬੇਅਦਬੀ ਆ ਕਿਸੇ ਵੀ ਧਰਮ ਦੀ ਹੋਵੇ ਇਹ ਹਰੇ ਧਰਮਾਂ ਨੂੰ ਸਤਿਕਾਰ ਕਰ ਸਤਿਕਾਰ ਕਰਨਾ ਚਾਹੀਦਾ ਸਾਰੇ ਧਰਮਾਂ ਦਾ ਇਹ ਸਾਰੇ ਧਰਮਾਂ ਨੂੰ ਟਾਰਗੇਟ ਕਰਦੇ ਪਿਛਲੇ ਦਿਨਾਂ ਦੇ ਵਿੱਚ ਵੀ ਕਈ ਫਿਲਮਾਂ ਦੇ ਵਿੱਚ ਵੀ ਦੇਖਿਆ ਜਾਂਦਾ ਵਾ Hindu ਦੇਵੀ ਦੇਵਤਾ ਨੂੰ ਟਾਰਗੇਟ ਕੀਤਾ ਜਾਂਦਾ ਵਾ ਅਸੀਂ ਉੱਥੇ ਵੀ ਗੱਲ ਕਰਦੇ ਆ ਵੀ ਇਹ ਲੋਕ ਜਿਹੜੇ ਵੀ ਨੇ ਜਿਹੜੇ ਵੀ ਇਦਾਂ ਦਾ ਕੰਮ ਕਰਦੇ ਨੇ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਕੇ ਔਰ ਇੱਕ ਐਸਾ ਕਾਨੂੰਨ ਬਣਾਉਣਾ ਚਾਹੀਦਾ ਵਾ ਵੀ ਇਸ ਕਾਨੂੰਨ ਦੇ ਤਹਿਤ ਉਹ ਲੋਕ ਜਿਹੜੇ ਆ ਜੇਲ੍ਹ ਦੀ ਸਲਾਖਾਂ ਪਿੱਛੇ ਜਾਣ ਔਰ ਗਾਂ ਇਦਾਂ ਦਾ ਕੰਮ ਨਾ ਕਰਨਾ ਧੰਨਵਾਦ